ਬਿਜਾਈ। ਠੀਕ ਹੈ ਜੀ। ਵਧੀਆ ਬਣਾਉਂਦਾ ਬਿਨਾਂ ਅੱਗ ਲਾਏ। ਮਾੜੀ ਮਾੜੀ ਆਪਾਂ ਨੂੰ ਅੱਗ ਖਿਲਾਰਨੀ ਪੈਂਦੀ ਸਾਰੀ। ਪੂਰੀ ਵਧੀਆ। ਪੂਰਾ ਪ੍ਰੋਬਲਮ ਨਹੀਂ ਜੀ, ਪੂਰੀ ਸਹੀ ਬਿਜਾਈ ਹੋ ਰਹੀ ਆ। ਆਹ ਭੋਲਾ ਸਿੰਘ ਸਰਪੰਚ ਸਾਡਾ, ਇਹ ਵੀ ਨਾਲ ਬਿਜਾਉਂਦਾ ਹੋਇਆ। ਦੇਖੋ ਜੀ, ਬਹੁਤ ਵਧੀਆ ਬਿਜਾਈ ਹੈ। ਠੀਕ ਹੈ ਬਾਈ ਜੀ। ਪਰਾਲੀ ਨੂੰ ਵੈਸੇ ਤਾਂ ਨਾ ਲਾਉਂਗਾ ਤਾਂ ਬਾਹਲੀ ਵਧੀਆ ਗੱਲ ਆ, ਤੇ ਕਿਉਂ ਗੌਰਮੈਂਟ ਨੇ ਕੱਲ੍ਹ ਨੂੰ ਬੰਦ ਕਰ ਹੀ ਦੇਣੀ ਆ ਅੱਗ ਲਾਉਣੀ, ਤਾਂ ਫਿਰ ਆਪਾਂ ਨੂੰ ਇਹੀ ਹਥਿਆਰ ਆਪਣੇ ਕੋਲ ਬਸ ਵੀ ਵਰਤਣ ਨੂੰ, ਤੇ ਤੁਹਾਨੂੰ ਵੀ ਪ੍ਰਦੂਸ਼ਣ ਵੀ ਘੱਟ ਜਾਂਦਾ ਜੀ, ਤੇ ਬਾਕੀ ਬਹੁਤ ਵਧੀਆ ਬਿਜਾਈ। ਵੱਧ ਤੋਂ ਵੱਧ ਮੇਰੀ ਵੀਡੀਓ ਨੂੰ ਸ਼ੇਅਰ ਕਰੋ ਜੀ। ਧੰਨਵਾਦ।